ਜ਼ਿਲ੍ਹਾ ਤਰਨਤਾਰਨ ਦੇ ਪਿੰਡ ਜਲਾਲਾਬਾਦ 'ਚ ਚਾਰ ਦਿਨ ਤੋਂ ਲਾਪਤਾ ਹੋਏ ਪੁੱਤਰ ਨੂੰ ਲੱਭਣ ਦੇ ਲਈ ਪਰਿਵਾਰ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਅਤੇ ਪ੍ਰਸ਼ਾਸਨ ਕੋਲ ਵੀ ਮਦਦ ਦੀ ਗੁਹਾਰ ਲਗਾਈ ਹੈ। ਇਸ ਮੌਕੇ ਪਿੰਡ ਜਲਾਲਾਬਾਦ ਦੇ ਵਾਸੀ ਜੋਗਿੰਦਰ ਸਿੰਘ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੇ ਹੀ ਰਿਸ਼ਤੇਦਾਰਾਂ ਨੇ ਸਾਡੇ ਪੁੱਤਰ ਨੂੰ ਵਿਦੇਸ਼ ਭੇਜਣ ਦੇ ਨਾਂ ਤੇ ਸਾਡੇ ਕੋਲੋਂ ਕਿਸੇ ਏਜੰਟ ਨੂੰ ਪੈਸੇ ਦਿਵਾਏ ਸਨ, ਜਦਕਿ ਕਿਸੇ ਕਾਰਨ ਕਰਕੇ ਸਾਡੇ ਲੜਕੇ ਨੂੰ ਵਿਦੇਸ਼ ਨਹੀਂ ਭੇਜਿਆ ਗਿਆ। ਜਦਕਿ ਸਾਜਨਦੀਪ ਸਿੰਘ ਨੂੰ ਚਾਰ ਦਿਨ ਪਹਿਲਾਂ ਵਰਗਲਾ ਕੇ ਪੈਸੇ ਵਾਪਸ ਦੇਣ ਦਾ ਬਹਾਨਾ ਲਗਾਇਆ ਗਿਆ ਅਤੇ ਉਸ ਨੂੰ ਜੰਡਿਆਲਾ ਗੁਰੂ ਕੋਲ ਪੈਂਦੇ ਪਿੰਡ ਜਾਨੀਆਂ ਬੁਲਾ ਕੇ ਉਸ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਹੈ ਅਤੇ ਬਾਅਦ ਦੇ ਵਿੱਚ ਉਸ ਨੂੰ ਗਾਇਬ ਕਰ ਦਿੱਤਾ ਗਿਆ। ਜਦਕਿ ਸਾਡੇ ਵੱਲੋਂ ਥਾਣਾ ਵੈਰੋਵਾਲ ਦੇ ਵਿੱਚ ਅਤੇ ਥਾਣਾ ਜੰਡਿਆਲਾ ਗੁਰੂ ਵਿਖੇ ਦਰਖਾਸਤ ਵੀ ਦਿੱਤੀ ਗਈ ਹੈ ਅਤੇ ਥਾਣਾ ਵੈਰੋਵਾਲ ਪੁਲਿਸ ਦੇ ਵੱਲੋਂ ਸਾਡੇ ਪੁੱਤਰ ਦੇ ਮੋਬਾਈਲ ਦੀ ਲੋਕੇਸ਼ਨ ਨੂੰ ਵੀ ਟਰੇਸ ਕੀਤਾ ਗਿਆ ਤਾਂ ਉਹ ਪਿੰਡ ਜਾਨੀਆਂ ਤੋਂ ਪਾਈ ਗਈ ਹੈ। ਇਸ ਸੰਬੰਧੀ ਥਾਣਾ ਜੰਡਿਆਲਾ ਗੁਰੂ ਦੇ ਥਾਣਾ ਮੁਖੀ ਦੇ ਐਸਐਚਓ ਬਲਵਿੰਦਰ ਸਿੰਘ ਦੇ ਨਾਲ ਜਦੋਂ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪੁਲਿਸ ਦੇ ਵੱਲੋਂ ਬਾਰ-ਬਾਰ ਉਕਤ ਵਿਅਕਤੀਆਂ ਦੇ ਘਰ ਰੇਡ ਕੀਤੀ ਜਾ ਰਹੀ ਹੈ ਅਤੇ ਸਾਰਾ ਹੀ ਪਰਿਵਾਰ ਭਗੌੜਾ ਹੈ ਤੇ ਜਲਦ ਹੀ ਮੁਲਜ਼ਮਾਂ ਨੂੰ ਕਾਬੂ ਕਰਕੇ ਨੌਜਵਾਨ ਦਾ ਪਤਾ ਲਗਾਇਆ ਜਾਵੇਗਾ।
ਸੀ ਸਾਡੇ,
ਹਾਂਜੀ।
ਉਹਨਾਂ ਨੇ ਕਿਤੇ ਉਹਨੂੰ ਬੁਲਾਇਆ। ਅਸੀਂ ਪੈਸੇ ਦਿੱਤੇ ਸੀ ਕਿਸੇ ਰਿਸ਼ਤੇਦਾਰਾਂ ਦੇ ਰਾਹੀਂ ਏਜੰਟ ਨੂੰ,
ਠੀਕ ਹੈ ਜੀ।
ਅਤੇ ਉਹਨਾਂ ਨੇ ਕਿਤੇ ਪਤਾ ਨਹੀਂ ਵੀ ਰਾਜ਼ੀਨਾਮਾ ਤੇਰਾ ਇੱਥੇ ਕਰਾ ਦਿੰਦੇ ਜਾਂ ਕੀ ਕਰ ਦਿੰਦੇ ਆ।
ਹਾਂਜੀ।
ਸਾਡੇ ਬੇਟੇ ਨੂੰ ਉਹਨਾਂ ਕੁੱਟ ਮਾਰ ਸਾਰਾ ਕੁਛ ਕਰਕੇ ਅਤੇ ਪਤਾ ਨਹੀਂ ਕਿ ਮਾਰਤਾ ਕੀ ਕਰਤਾ। ਸਾਨੂੰ ਫੋਨ ਅਤੇ ਫਰਸੋਂ ਦਾ ਜਿਹੜਾ ਬਟੂਆ ਵਾ ਉਹ ਉੱਥੋਂ ਬਰਾਮਦ ਹੋਇਆ ਅਤੇ ਮੋਟਰਸਾਈਕਲ ਜਿਹੜਾ ਉਹ ਦਰਿਆ ਦੇ ਉੱਥੇ ਹਰੀਕੇ ਉੱਥੋਂ ਪਤਾ ਲੱਗਾ, ਕਿਸੇ ਨੇ ਨੰਬਰ ਨੋਟ ਕੀਤਾ ਅਤੇ ਉਹ ਗੱਲ ਇੱਥੇ ਕੀਤੀ ਕਿ ਇਹ ਨੰਬਰ ਦਾ ਮੋਟਰਸਾਈਕਲ ਆ।
ਹਾਂਜੀ। ਹਾਂਜੀ। ਕੌਣ ਸੀਗੇ ਉਹ ਜਿਨ੍ਹਾਂ ਨੇ ਫੋਨ ਕਰਕੇ ਸੱਦਿਆ ਸੀਗਾ ਜਿਸ ਤਰ੍ਹਾਂ ਤੁਹਾਨੂੰ ਉਹ ਸੱਦਿਆ?
ਉਹ ਸਾਡੇ ਵੱਡੇ ਬੇਟੇ ਦੇ ਸਾਂਢੂ ਆ।
ਹਾਂਜੀ।
ਇਹ ਕਿੰਨੇ ਦਿਨ ਹੋ ਗਏ ਜਿਹੜਾ ਹੁਣ ਤੱਕ ਪੁੱਤ ਮਿਲ ਨਹੀਂ ਰਿਹਾ?
ਜਾਣੀਆਂ ਪਿੰਡ ਆ। ਚਾਰ ਦਿਨ ਹੋ ਗਏ ਜੀ, ਅੱਜ ਸੋਮਵਾਰ ਦੀ ਗੱਲ ਹੈ।
ਕੰਪਲੇਂਟ ਲਿਖਾਈ ਕਿਸੇ ਜਗ੍ਹਾ?
ਹਾਂ, ਲਿਖਾਈ।
ਕਿਹੜੀ ਜਗ੍ਹਾ ਜੀ?
ਇਹ ਜ਼ਿਲ੍ਹਾ ਆਪਣੇ ਵੈਰੋਵਾਲ ਵੀ, ਫਿਰ ਜੰਡਿਆਲੇ ਜੀ।
ਕੀ ਮੰਗ ਕਰਦੇ ਜੀ?
ਅਸੀਂ ਤਾਂ ਆਉਂਦੇ ਹਾਂ ਕੋਈ ਨਾ ਕੋਈ ਸਾਡਾ ਇਨਸਾਫ ਹੋਣਾ ਚਾਹੀਦਾ ਵੀ ਜਾਂ ਜਿਹੜਾ ਦੋਸ਼ੀ ਆ ਉਹਨੂੰ ਸਜ਼ਾ ਹੋਣੀ ਚਾਹੀਦੀ ਆ। ਕੋਈ ਸਾਡਾ ਬੇਟਾ ਹੈ ਵਿਚਾਰਾ, ਭਲਾ ਮਾਨਸ ਬੇਟਾ ਸੀ, ਕੋਈ ਦੁੱਖ ਨਹੀਂ ਕਿਸੇ ਨਾਲ ਉਹਦਾ।
ਸਾਢੇ ਕੁ ਨੌ ਵਜੇ ਦਾ ਟਾਈਮ ਹੋਣਾ ਜਦੋਂ ਘਰੋਂ ਗਿਆ ਵਾ, ਅਤੇ ਬਾਅਦ ਵਿੱਚ ਸਾਨੂੰ ਤਾਂ ਕਿਹਾ ਵੀ ਮੈਂ ਹੋਰ ਕਿਤੇ ਚੱਲਿਆ ਵਾਂ ਕੰਮ, ਮੈਨੂੰ ਵੀ ਪਤਾ ਕਿੱਥੇ ਜਾਣਾ ਸੀ ਉਹਨੇ, ਪਰ ਅਚਾਨਕ ਉਹਨੂੰ ਰਸਤੇ ਵਿੱਚ ਹੋਰ ਕਿਸੇ ਦਾ ਫੋਨ ਆ ਗਿਆ ਅਤੇ ਉਹ ਉੱਧਰ ਚਲੇ ਗਿਆ। ਉੱਧਰ ਜਾਣ ਉਪਰੰਤ ਉਹ ਸਾਡੇ ਰਿਸ਼ਤੇਦਾਰ ਹੀ ਆ ਗੁਰਵਿੰਦਰ ਸਿੰਘ ਭੋਲੂ ਅਤੇ ਉਹਦੀ ਵਾਈਫ ਕੁਲਵਿੰਦਰ ਕੌਰ, ਪਿੰਡ ਜਾਣੀਆਂ, ਜੰਡਿਆਲੇ ਗੁਰੂ ਦੇ ਲਾਗੇ ਹੈ।
ਹਾਂਜੀ। ਜੀ। ਜੀ।
ਅਤੇ ਉਹਨਾਂ ਰਾਹੀਂ ਕਿਸੇ ਨੂੰ ਅਸੀਂ ਪੈਸੇ ਦਿੱਤੇ ਸੀ, ਉਹਦਾ ਨਾਮ ਆ ਰਣਜੀਤ ਕੌਰ, ਪਤਨੀ ਗੁਰਪ੍ਰੀਤ ਕੌਰ, ਗੁਰਪ੍ਰੀਤ ਸਿੰਘ ਸੋਰੀ, ਉਹਨਾਂ ਨੂੰ ਦਵਾਏ ਸੀ ਪੈਸੇ ਉਹਨਾਂ ਨੇ।
ਜੀ।
ਅਤੇ ਉਹਦਾ ਕਰਕੇ ਨਾ ਕੀ ਹੋਇਆ ਵੀ ਮੇਰਾ ਭਰਾ ਅੱਗੇ ਵੀ ਆਉਂਦਾ ਜਾਂਦਾ ਰਹਿੰਦਾ ਸੀ, ਕਈ ਵਾਰ ਗਿਆ ਸੀ ਵੀ ਮੰਨ ਲਓ ਵੀ ਜਾਣਾ ਅਤੇ ਉਹਨਾਂ ਲਾਰੇ ਲੱਪੇ ਲਾ ਦੇਣੇ। ਅਤੇ ਉੱਦਣ ਅਚਾਨਕ ਉਹਨਾਂ ਨੂੰ ਸੱਦਿਆ ਅਤੇ ਉਹਨਾਂ ਨੂੰ ਨਹੀਂ ਪਤਾ ਵੀ ਅੱਗੇ ਉਹ ਪਲੈਨਿੰਗ ਬਣਾ ਕੇ ਬੈਠੇ ਆ।
ਜੀ।
ਕਿ ਉਹਨੇ ਜਦੋਂ ਗਿਆ ਤਾਂ ਉਹਦੇ ਨਾਲ ਕੁੱਟਮਾਰ ਕੀਤੀ। ਸਾਨੂੰ ਲੱਗਦਾ ਵੀ ਉਹਨਾਂ ਕੁੱਟਮਾਰ ਜ਼ਿਆਦਾ ਕਰ ਦਿੱਤੀ ਆ ਅਤੇ ਉਹ ਮੰਨ ਲਓ ਵੀ ਜ਼ਿਆਦਾ ਹੋ ਗਿਆ, ਸੀਰੀਅਸ ਹੋ ਗਿਆ ਅਤੇ ਉਹਨਾਂ ਕਿਸੇ ਨੂੰ ਦੱਸਿਆ ਨਹੀਂ ਆ। ਉਹ ਤੋਂ ਬਾਅਦ ਸਾਨੂੰ ਜਦੋਂ ਪਤਾ ਲੱਗਾ ਵੀ ਤੁਹਾਡੇ ਨਾਲ ਇਹ ਚੱਕਰ ਹੋ ਗਿਆ ਵਾ, ਵੀ ਅਸੀਂ ਉੱਥੋਂ ਲੋਕੇਸ਼ਨ ਲਈ ਥਾਣਿਓਂ, ਉੱਥੇ ਗਏ, ਲੋਕੇਸ਼ਨ ਜਿਹੜੀ ਸੀ ਉਹ ਜਾਣੀਆਂ ਦੀ ਨਿਕਲੀ ਅਤੇ ਜਿਹੜਾ ਹੈਗਾ ਸੀ ਫੋਨ ਸੀ ਉਹਨਾਂ ਤੋੜ ਕੇ ਬਾਹਰ ਸੁੱਟਿਆ ਸੀ ਅਤੇ ਫੋਨ ਯਾਨੀ ਕਿ ਡਿਸਪਲੇ ਟੁੱਟੀ ਸੀ, ਫੋਨ ਚਾਲੂ ਸੀ, ਉਹਦੇ ਕਰਕੇ ਅਸੀਂ ਪਹੁੰਚ ਸਕੇ ਉੱਥੇ।
ਜੀ।
ਉਹਦੇ ਤੋਂ ਬਾਅਦ ਕੀ ਹੋਇਆ ਵੀ ਸਾਡੇ ਨਾਲ ਚਲੋ ਉਹਨਾਂ ਨੂੰ ਬੁਲਾਇਆ ਅਸੀਂ, ਉਹਨੂੰ ਨਹੀਂ ਪਤਾ ਵੀ ਇਹਨਾਂ ਨੂੰ ਪਤਾ ਹੈਗਾ ਕਿ ਨਹੀਂ ਹੈਗਾ। ਉਹਨਾਂ ਨੂੰ ਅਸੀਂ ਬੁਲਾਇਆ ਪਰ ਸਾਡੇ ਨਾਲ ਸਹੀ ਤਰੀਕੇ ਨਾਲ ਉਹ ਬੋਲਿਆ ਨਹੀਂ ਆ। ਫਿਰ ਮੈਂ ਉਹਨੂੰ ਕਹਾਇਆ, ਮੈਂ ਕਿਹਾ ਮੇਰਾ ਭਰਾ ਤੁਹਾਡੇ ਕੋਲ ਆ, ਲੋਕੇਸ਼ਨ ਦੱਸਣ ਡਏ ਆ। ਉਹ ਕਹਿੰਦਾ ਮੈਂ ਜੋ ਕਰਨਾ ਸੀ ਮੈਂ ਕਰ ਦਿੱਤਾ ਵਾ।
ਇਹ ਗੱਲ ਕਿਹਦੇ ਵੱਲੋਂ ਕਹੀ ਗਈ ਹੈ?
ਇਹ ਗੁਰਵਿੰਦਰ ਸਿੰਘ ਭੋਲੂ ਵੱਲੋਂ।
ਜੀ। ਇਸ ਸੰਬੰਧੀ ਕੰਪਲੇਂਟ ਲਿਖਾਈ ਕਿਸੇ ਜਗ੍ਹਾ?
ਹਾਂਜੀ, ਇਸ ਸੰਬੰਧੀ ਕੰਪਲੇਂਟ ਜਦੋਂ ਲੋਕੇਸ਼ਨ ਕੱਢਣੀ ਸੀ ਉਦੋਂ ਅਸੀਂ ਵੈਰੋਵਾਲ ਥਾਣੇ ਲਿਖਾਈ ਸੀ।
ਹਾਂਜੀ।
ਉਸ ਤੋਂ ਬਾਅਦ ਜੰਡਿਆਲਾ ਗੁਰੂ ਲਿਖਾਈ ਹੈ।
ਕਿੰਨਾ ਸਮਾਂ ਹੋ ਗਿਆ ਇਹ ਘਟਨਾ ਹੋਈ?
ਇਹਨੂੰ ਅੱਜ ਚਾਰ ਦਿਨ ਹੋ ਗਏ ਜੀ।
ਕੀ ਮੰਗ ਕਰਦੇ ਜੀ?
ਮੰਗ ਇਹ ਕਰਦੇ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਨੂੰ ਤਾਂ ਇਹ ਲੱਗਦਾ ਵੀ ਮੇਰੇ ਬ੍ਰਦਰ ਦਾ ਉਹਨਾਂ ਨੇ ਕੁਛ ਨੁਕਸਾਨ ਕਰ ਦਿੱਤਾ, ਜਿਹਦਾ ਕਰਕੇ ਨਾ ਤਾਂ ਉਹ ਘਰ ਹੀ ਮਿਲਦੇ ਨੇ ਅਤੇ ਨਾ ਸਾਡਾ ਫੋਨ ਹੀ ਮੰਨ ਲਓ ਨਾ ਬੰਦ ਆਉਂਦਾ ਫੋਨ।
ਤੁਸੀਂ ਚਾਰ ਦਿਨ ਹੋ ਗਏ ਕੰਪਲੇਂਟ ਲਿਖਾਈ ਆ ਵੈਰੋਵਾਲ ਥਾਣੇ, ਕੀ ਪੁਲਿਸ ਵੱਲੋਂ ਹੁਣ ਤੱਕ ਕਾਰਵਾਈ ਕੀਤੀ ਗਈ ਕੋਈ?
ਵੈਰੋਵਾਲ ਵਾਲੀ ਪੁਲਿਸ ਨੂੰ ਤਾਂ ਜੇ ਕਾਰਵਾਈ ਨਹੀਂ ਕੀਤੀ, ਜੰਡਿਆਲੇ ਵਾਲੀ ਪੁਲਿਸ ਗਈ ਆ ਦੋ ਵਾਰ, ਪਰ ਉਹ ਘਰੇ ਨਹੀਂ ਮਿਲਦੇ, ਦਰਵਾਜ਼ੇ ਉਹਨਾਂ ਦੇ ਬੰਦ ਆ।
ਜੀ। ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਅਸੀਂ ਇਹ- ਇਹੋ ਕਰਦੇ ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਵੀ ਸਾਡਾ ਬਹੁਤ ਵੱਡਾ ਨੁਕਸਾਨ ਹੋ ਗਿਆ ਵਾ। ਮੇਰੇ ਬ੍ਰਦਰ ਦੀ ਸਾਰੀ ਅਠਾਈ ਉਨੱਤੀ ਸਾਲ ਉਮਰ ਸੀ।
ਹਾਂਜੀ।
ਦੋਸ਼ੀਆਂ ਖਿਲਾਫ ਜਿਹੜੀ ਬਣਦੀ ਕਾਰਵਾਈ ਆ ਅਤੇ ਉਹਦੇ ਮੁਤਾਬਕ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ ਆ ਅਤੇ ਸਾਡੇ ਬ੍ਰਦਰ ਨੂੰ ਜਿੱਦਾਂ ਵੀ ਕਿਤੇ ਹੈਗਾ ਵਾ ਸਾਨੂੰ ਵਾਪਸ ਦਵਾਇਆ ਜਾਵੇ। ਪ੍ਰਸ਼ਾਸਨ ਦੀ ਬੜੀ ਮਿਹਰਬਾਨੀ ਹੋਵੇਗੀ।
ਤੇਜ਼ ਚੈਨਲ ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।